ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਧਰਮਕੋਟ ਪੈਂਦੀ ਹੈ ਜੀ। ਅੱਜ ਦੀ ਵੀਡੀਓ 'ਚ 6 ਨਗ ਆ, 6 ਦੇ 6 ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ।
9464028356।
ਅੱਜ ਆਪਣੇ ਕੋਲ 6 ਨਗ ਆ ਜੀ।
6 ਹੈ ਜੀ, 6 ਸੂਏ ਆ, 5 ਸਮਝ ਲਓ ਵੀ ਤੇ ਇੱਕ ਗਿਫਟ।
ਠੀਕ ਆ, ਇਹ ਸੀਜ਼ਨ ਤੋਂ ਬਾਅਦ ਫਿਰ ਦੁਬਾਰਾ ਕਰਤਾ ਕੰਮ ਸ਼ੁਰੂ?
ਬਾ ਹੁਣ ਹੀ ਕੀਤਾ ਜੀ, ਹਜੇ ਸਮਝ ਲਓ ਵੀ ਆਲੂਆਂ ਉਲੂਆਂ ਦਾ ਨਿਬੜਿਆ ਨਹੀਂ ਸੀਗਾ ਕੰਮ।
ਸੈੱਟ ਬੈਟ ਹੋ ਗਏ।
ਥੋੜਾ ਜ਼ਿਆਦਾ ਸੀਗਾ ਆਲੂਆਂ ਦਾ।
ਹੁਣ ਤੁਰੇ ਹੀ ਆਉਣਾ।
ਬਾ ਹੁਣ ਤੁਰੇ ਹੀ ਆਊਗਾ ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ। ਇੱਕ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਜੀ ਜਰਸੀ ਹੈਗੀ ਪੰਜਾਬ ਵਾਲੀ, ਦੂਜਾ ਸੂਆ ਜੀ, ਤੜਕੇ ਸੂਈ ਹੈ ਜੀ, ਮਗਰ ਵੱਛੀ ਹੈ।
ਹਾਂਜੀ। ਕਦੋਂ ਸੂਈ ਹੈ ਜੀ? ਆ ਇੱਕ ਨੰਬਰ ਜੀ।
ਹਾਂਜੀ, ਇੱਕ ਨੰਬਰ।
ਇੱਕ ਨੰਬਰ ਵੱਛੀ ਬੜੀ ਚੰਗੀ ਹੈ ਨਾ ਬਾਈ।
ਵੱਛੀ ਬਾਹਲੀ ਬਰੀਡ ਵਾਲੀ ਹੈ ਜੀ, ਜਮਾਂ ਓਕੇ ਵੀਰੇ, ਵੀਡੀਓ ਬਣਾਈ ਪਈ ਆ, ਸਾਰੀ ਜੇਰ ਜੂਰ ਦੀ ਓਕੇ ਆ।
ਜੇਰ ਜੂਰ ਕੰਪਲੀਟ ਪੈ ਗਈ ਹੈ? ਕਿੰਨਾ ਕੁ ਕੱਢਿਆ ਬੋਲਾ ਬਾਈ ਇਹਦਾ?
ਐਵੇਂ ਝੂਠ ਨਹੀਂ ਮਾਰਨਾ ਬਾਈ, 2-3 ਕਿਲੋ ਚੋਇਆ।
ਕਿ ਪੰਜ ਹੀ ਕੱਢਿਆ?
ਹੈਂ, ਨਹੀਂ ਨਹੀਂ, ਪੰਜ ਪੁੰਜ ਨਹੀਂ ਐਵੇਂ ਕੱਢਿਆ ਵੀਰੇ, ਵੱਛੀ ਨੂੰ ਜਗਾਇਆ ਥੋੜਾ ਜਿਹਾ ਆਪਾਂ, 2-3 ਕਿਲੋ ਕੱਢਿਆ।
ਠੀਕ ਹੈ। ਜਾਣੀ ਜਿਹੜੀ ਗੱਲ ਹੈਗੀ ਆਪਾਂ ਉਹ ਹੀ ਦੱਸਣੀ ਆ।
ਆਪਾਂ ਝੂਠ ਝਾੜ ਨਹੀਂ ਮਾਰਨਾ, ਮੈਂ ਕਹਿਦਾ ਐਵੇਂ ਮੈਂ 10 ਕਿਲੋ ਕੱਢਿਆ, ਮੈਂ 7 ਕਿਲੋ ਕੱਢਿਆ, ਨਾ ਮੈਂ 5 ਕਿਲੋ ਕੱਢਿਆ ਬਾਈ, ਜਿੰਨੀ ਗੱਲ ਹੈਗੀ ਆਪਾਂ ਉਨੀ।
ਹੂੰ ਹੂੰ ਥਣਾਂ ਦੀ
ਜਮਾ ਓਕੇ ਜੀ, ਭੂਰ ਨਹੀਂ, ਛਟਾ ਨਹੀਂ, ਪੋਲੀ ਧਾਰ ਰੂੰ ਵਰਗੀ।
ਕਿੰਨਾ ਪਿਆ ਜੂ ਕਰਮ ਵਾਲੀ?
ਜੈਸਾ ਹੁਣ ਵੀਰੇ ਉਹਨਾਂ ਨੇ ਦੱਸਿਆ 16-17 ਕਿਲੋ ਚੋਇਆ, ਗਾਂ ਆਪਾਂ ਨੂੰ ਨਹੀਂ ਪਤਾ ਕਿੰਨਾ ਚੋਇਆ, ਆਪਾਂ ਤਾਂ ਬੌਲਾ ਜਿੰਨਾ ਹੈਗਾ ਆਪਾਂ ਉਹਨਾਂ ਦੱਸਦੇ।
ਹੂੰ ਹੂੰ ਹੂੰ
ਜੈ ਹਿਸਾਬ ਨਾਲ ਵੱਛੀ ਆ ਪੰਜਾਬ ਵਾਲੀ, ਵੱਡੀ ਜਰਸੀ ਆ, ਉਸ ਹਿਸਾਬ ਨਾਲ ਇਹਨੂੰ ਚਾਹੀਦਾ 16-17 ਕਿਲੋ।
ਹੂੰ ਹੱਕ ਆ ਦੇਣ ਦਾ,
ਹਾਂ, ਗਾਂ ਜੀ ਦੁੱਧ ਪਾਈ ਦਾ।
ਦੁੱਧ ਪਾਏ ਦਾ।
ਹਾਂਜੀ,
ਤੋਰ ਕੇ ਦਿਖਾ ਦੇ ਵੀਰੇ। ਚੰਗੀ ਵੈੜ ਆ ਵੀਰੇ, ਰੰਗ ਪ੍ਰਿੰਟ ਬੜਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ। ਬਾਈ ਦੱਸਦਾ ਬਈ ਕਹਿਣ ਨੂੰ ਆਪਾਂ ਕਹਿ ਦਈਏ ਬਈ 5 ਕੱਢਿਆ 6 ਕੱਢਿਆ, ਉਹਦਾ ਨਹੀਂ ਹੁੰਦਾ ਵੀਰੇ ਕੋਈ ਫਾਇਦਾ। ਆਪਾਂ ਜਿਹੜਾ ਕੱਢਿਆ 2 ਕਿਲੋ ਬੋਲੀ ਚੋਲੀ ਆ, ਕੁਛ ਬੱਚਾ ਪੀ ਗਿਆ ਵੀਰੇ। ਦੁੱਧ ਮਾਲਕਾਂ ਨੇ ਤਾਂ ਕਿਹਾ ਬਾਈ 15-16 ਕਿਲੋ ਦਿੱਤਾ ਵਾ, ਬਾਕੀ ਵੀਰੇ ਤੁਹਾਡੀ ਸਮਝ ਆ, ਤੁਹਾਡੀ ਸੇਵਾ ਸੰਭਾਲ ਆ ਕਿ ਆਪਾਂ ਕਿੰਨਾ ਚੋ ਸਕਦੇ ਆ। ਥਣਾਂ ਦੀ ਗਾਰੰਟੀ ਆ, ਜੇਰ ਦੀ ਗਾਰੰਟੀ ਆ। ਮਗਰ ਬੱਚਾ ਬਾਹਲਾ ਪਿਆਰਾ, ਵੱਛੀ ਆ ਸੋਹਣੀ ਜਰਸੀ, ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਰੰਗ ਇੱਕ ਨੰਬਰ ਆ ਜੀ।
ਚੁਆਈ ਵੀ ਯਾਰ ਇੱਕ ਨੰਬਰ ਆ ਚੀਜ਼ ਆ
ਜਾਇਜ਼ ਡਿਮਾਂਡ ਕਰਨੀ ਆ ਬਈ, ਜਿਹੜੇ ਆਪਾਂ ਲੈਣੇ ਆ ਉਹੀ ਯੈਸ ਤੇ ਨੋ।
ਵੀਰ ਜੀ। ਜੈ ਹਿਸਾਬ ਨਾਲ ਤਾਂ ਵੱਛੀ ਹੁਣ ਜਿਵੇਂ ਜਰਸੀ ਦੀ ਡਿਮਾਂਡ ਵਾਲੀ ਆ, ਜਿੰਨੀ ਮਰਜ਼ੀ ਮੰਗ ਲਈਏ ਆਪਾਂ, ਇਹ 55,000 ਦੀ ਵੱਛੀ ਦੇ ਦਾ ਕਰ ਦਾਂਗੇ, ਕੋਈ ਗੱਲ ਨਹੀਂ।
ਹੂੰ ਹੂੰ ਹੋ ਜੂ ਮਾੜਾ ਮੋਟਾ। ਠੀਕ ਆ ਬਾਈ। ਤੇ 2 ਨੰਬਰ ਇਹਦਾ ਸੂਆ ਕਿੰਨਾ ਜੀ?
ਇਹਦਾ ਵੀ ਦੂਜਾ ਹੀ ਆ ਸੂਆ ਜੀ।
ਇਹ ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਜਿਵੇਂ ਕੱਲ ਹੱਥ ਨੇ ਜੀ। ਆ ਵੱਛਾ, ਇਹਦਾ ਵੱਛਾ ਆ ਗਿਆ ਜੀ।
ਬੱਚਾ ਕੀ ਹੈ ਜੀ? ਇਹਦੀ ਜੇਰ ਕੰਪਲੀਟ ਆ ਜੀ?
ਜਮਾ ਓਕੇ, ਆਪਣੀ ਵੀਡੀਓ ਬਣਾ ਕੇ ਰੱਖੀ ਪਈ ਹੈ।
ਕਿੰਨਾ ਕੁ ਬੋਲਾ ਕੱਢਿਆ ਇਹਦੇ ਥੱਲੋਂ?
ਇਹਦੇ ਥੱਲੇ 3 ਕਿਲੋ ਚ ਹੋਇਆ ਜੀ।
ਠੀਕ ਆ ਵੀਰੇ।
ਹਾਂ, ਬੱਚੇ ਨੂੰ ਝਗਾਤਾ ਆਏਗਾ, ਹੋਊਗਾ 9-10 ਕਿਲੋ ਹੋਊਗਾ ਖੁੱਲਾ।
ਬਾਕੀ ਨੋ ਸਟਾਰਟਿੰਗ ਜੀ ਆ।
ਆ ਸਟਾਰਟਿੰਗ ਹੀ ਆ।
ਠੀਕ ਆ। ਇਹ ਤਾਂ ਬਈ ਮੱਝਾਂ ਵਰਗਾ ਹੀ ਪਿਆਊ ਹਨਾ।
ਇਹ ਮੱਝਾਂ ਵਰਗੇ ਹੈ ਯਾਰ, ਸਾਰੀਆਂ ਕ੍ਰੋਸ ਹੀ ਆ, ਕੋਈ ਨਹੀਂ ਹੈਗੀ ਵੀ ਐ ਹੋਊਗੀ ਵੀ ਦੋ ਫੈਟ ਵਾਲੀ ਹੋਊਗੀ।
ਠੀਕ ਆ।
ਹਾਂ, 4 ਤੋਂ ਪਲੱਸ ਵਾਲੀਆਂ ਹੀ ਹੋਣਗੀਆਂ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਇਹਦਾ ਵੀ ਪੂਰਾ ਚੰਗਾ ਵੀਰੇ, ਚਮਕ ਦਮਕਾ, ਸੰਭੀ ਪਲੀ ਆ।
ਬਾਕੀ ਪਿਓਰ ਸਾਹੀਵਾਲ ਆ, ਕੋਈ ਐ ਨਾ ਕਹਿ ਦੂਗਾ ਵੀ ਦੋਗਲੀ ਆ। ਧੁੰਨ ਧੰਨ ਕੰਬਲਾ ਜਮਾ ਸੂਲ ਤੋਂ ਹੀ ਪਤਾ ਲੱਗਦਾ ਦੇਖੋ।
ਹਾਂ, ਧੁੰਨ ਕੰਬਲਾ ਬੰਨ ਸਾਰੇ ਪਾਸੋਂ ਚੰਗੀ ਆ। ਬਾਕੀ ਵੀਰੇ ਸੰਭੀ ਪਲੀ ਵੀ ਆ ਕੋਈ ਹਨਾ, ਇਹ ਲਿੱਸੀ ਲਾਵੀਂ ਨੀ ਗੀ।
ਹਾਂ, ਉਵੇਂ ਨੀ ਗੀ,
ਥਣਾ ਥੁਣਾ ਦੀ ਜਮਾ ਓਕੇ ਆ ਬਾਈ।
ਜਮਾ ਯਾਰ ਰੂੰ ਵਰਗੀ ਧਾਰ ਆ ਵੀਰੇ,
ਠੀਕ ਆ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਚਾਰ ਹੀ ਥਣ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਰੰਗ ਪ੍ਰਿੰਟ ਹੈ ਨਾ ਬਾਈ ਕਰਮ ਵਾਲੀ ਦਾ ਪੂਰਾ ਚੰਗਾ।
ਪੂਰਾ ਚੰਗਾ ਯਾਰ। ਬਾਕੀ ਦੇਖ ਧੁੰਨ ਧੰਨ ਸਾਰਾ ਕੰਬਲਾ, ਸਾਰੇ ਪਾਸੋਂ ਥਣ ਥੁਣ ਦੇਖ ਕਿੰਨਾ ਵਧੀਆ ਲੱਗਾ। ਐ ਨੀ ਕਿ ਵੀ ਕਿਸੇ ਪਾਸੋਂ ਖੁੰਝੀ ਹੋਊਗੀ।
ਜਾਇਜ਼ ਡਿਮਾਂਡ ਫਿਰ ਇਹਦੀ?
ਇਹਦੀ ਵੀ 55 ਹੀ ਹੈ, ਕੋਈ ਨਹੀਂ ਕਰ ਦਾਂਗੇ ਖੁੱਲਾ ਮਾਨ ਤਾਂ।
ਜੋੜਾ ਲੈ ਜੀ। ਠੀਕ ਆ। 3 ਨੰਬਰ ਆ ਗਈ ਵੀਰੇ ਚਿੱਟੀ ਵੈੜ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਆਪਾਂ ਨੂੰ ਨਹੀਂ ਪਤਾ ਦੂਜਾ ਕਿ ਤੀਜਾ ਕਿ ਚੌਥਾ, ਆਪਾਂ ਖਰੀਦੀ ਆ, ਆਪਾਂ ਤੀਜਾ ਸਮਝ ਕੇ ਲਈ ਆ, ਉਹ ਦੂਜਾ ਹੀ ਕਹਿੰਦੇ ਸੀਗੇ।
ਆਪਣੀ ਖਰੀਦੀ ਆ। ਕਦੋਂ ਸੂਈ ਆ?
ਇਹਨੂੰ ਹੋਵੇ 5-4 ਦਿਨ ਆ ਵੱਛੀ ਆ।
3 ਨੰਬਰ ਜੀ।
ਹਾਂਜੀ, ਵੱਛੀ ਜਰਸੀ ਚ ਆ ਗਈ,
ਵੱਛੀ ਜਰਸੀ ਜਾ ਗਈ ਹੈ ਨਾ। ਠੀਕ ਆ। ਜੇਰ ਦੀ ਕੰਪਲੀਟ ਆ ਜੀ।
ਜਮਾ ਓਕੇ ਵੀਰੇ।
ਠੀਕ ਆ। ਕਿੰਨਾ ਕੁ ਬੋਲਾ ਇਹਦੇ ਥੱਲੇ ਦੁੱਧ ਬੋਲਾ?
ਇਹ ਥੱਲੇ ਹੋਊਗਾ ਵੀਰੇ ਦੁੱਧ ਲਾ ਲੇ, ਬੋਲਾ ਲਾ ਲੇ, ਹੋਊਗਾ 11-12 ਕਿਲੋ, 10-11 ਕਿਲੋ ਹੀ ਮੰਨ,
10-11 ਕਿਲੋ ਮੰਨ ਕੇ ਆ ਜੇ।
10 ਕਿਲੋ ਖੁੱਲਾ ਮੰਨ ਲੈ ਯਾਰ, ਆਪਣਾ ਧਾਰ ਨਾਲ ਮਾਰੇ ਕੋਈ।
ਥਣਾ ਦੀ ਓਕੇ ਆ ਜੀ।
ਜਮਾ ਓਕੇ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ।
ਤੋਰ ਕੇ ਦਿਖਾ ਦੀ ਵੀਰੇ। ਫਾਇਦਾ ਤੁਹਾਡਾ ਇਹ ਚ ਵੀ ਹੋ ਜਾਣਾ ਬਾਈ, ਵੱਛੀ ਤੁਹਾਨੂੰ ਜਰਸੀ ਦੀ ਮਿਲ ਜਾਣੀ ਆ। ਬੈੜ ਦਾ ਸੂਆ ਜਿਹੜਾ ਮਰਜ਼ੀ ਮੰਨ ਲਿਓ, ਸੂਏ 'ਚ ਬਾਈ ਕੋਈ ਜਦਾਈ ਨਹੀਂ, ਕਿਉਂਕਿ ਬਾਈ ਦਾ ਵੀਰੇ ਮਾਲ ਖਰੀਦਿਆ ਹੁੰਦਾ, ਅੱਜ ਆ ਗਿਆ ਕੱਲ ਨੂੰ ਵਿਕ ਜਾਣਾ, ਕੋਈ ਘਰ ਦੀਆਂ ਵਹਿੜਾਂ ਨਹੀਂ। ਦੂਜਾ ਮੰਨ ਲਓ, ਤੀਜਾ ਮੰਨ ਲਓ, ਚਾਹੇ ਚੌਥਾ ਮੰਨ ਲਓ।
ਉਹ ਆਪਾਂ ਐਵੇਂ ਦੇਖੋ ਵੀਰੇ, ਆਪਾਂ ਕਹੀ ਜਾਈਏ ਐਵੇਂ ਪਹਿਲਾ ਦੂਜਾ ਵਾ, ਅਗਲਾ ਐਵੇਂ ਮੁੜ ਕੇ ਜਿੱਦੀ ਜਾਵੇ।
ਹਾਂ, ਉਹਦਾ ਫਾਇਦਾ ਨਹੀਂ ਬਾਈ ਕੋਈ।
ਹਾਂ, ਹੋ ਸਕਦਾ ਇਹ ਤੀਜਾ ਹੋਵੇ, ਚੌਥਾ ਹੋਵੇ, ਪੰਜਵਾਂ ਹੋਵੇ, 10ਵਾਂ ਹੋਵੇ, ਆਪਾਂ ਨੂੰ ਨਹੀਂ ਪਤਾ।
ਚਾਹੇ 15ਵਾਂ ਮੰਨ ਕੇ ਲੈ ਜੇ, ਆਪਣੇ ਸਾਹਮਣੇ ਆ।
ਹਾਂ, ਜਿਵੇਂ ਮਰਜ਼ੀ ਮੰਨ ਲੈ।
ਬੱਚਾ ਮਗਰ ਵੱਛੀ ਆ।
ਹਾਂ, ਵੱਛੀ ਬਹੁਤ ਪਿਆਰੀ ਆ।
10 ਤੋਂ 11 ਕਿਲੋ ਬੌਲੀ ਆ, ਦੁੱਧ ਆ, ਬੌਲੀ ਆ, ਕੁਛ ਮਰਜ਼ੀ ਮੰਨ ਲਿਆ ਕਰੋ ਵੀਰੇ। ਤੇ ਜਾਇਜ਼ ਡਿਮਾਂਡ ਇਹਦੀ ਵੀਰੇ?
ਇਹ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਈਏ, 48,000 ਦੀ ਵੈੜ ਦੇ ਦਾਂ। ਹਾਂ,
48,000 ਦੀ। ਹੋ ਜੂ ਮਾੜਾ ਮੋਟਾ ਕਿ ਫਿਕਸ ਜਈ ਆ?
ਕਰ ਦਾਂਗੇ ਵੀਰੇ, ਬਾਕੀ ਆਪਣਾ ਜਾਇਜ਼ ਹੀ ਰੱਖਿਆ। ਜਿਵੇਂ ਹੁਣ ਮਾਰਕੀਟ ਆ, ਸੂਇਆ ਪਸ਼ੂ ਮਿਲਦਾ ਨਹੀਂ, ਤੇ ਜਿਵੇਂ ਮਾਰਕੀਟ ਆ ਉਸ ਹਿਸਾਬ ਨਾਲ ਜਿੰਨਾ ਮਰਜ਼ੀ ਮੁੱਲ ਕਰ ਲਾ, ਪਰ ਆਪਾਂ ਰੱਖਦੇ ਹੀ ਜਾਇਜ਼ ਆ ਬਾਈ, ਐਵੇਂ 1000 2000 ਵਾਲਾ ਮਾਰਜਨ ਹੁੰਦਾ।
ਨਹੀਂ ਮਿਲਦਾ। ਇਹ ਤਾਂ ਗੱਲ ਹੈਗੀ ਆ। ਨਗ ਨੰਬਰ ਆ ਗਿਆ ਬਾਈ 4।
ਇਹ ਵੀ ਸੂਈ ਆ ਵੀਰੇ 4-5 ਦਿਨਾਂ ਦੀ, ਇਹਦੇ ਮਗਰ ਵੀ ਵੱਛੀ ਆ ਇਹਦੇ।
ਇਹਦੇ ਮਗਰ ਅੱਜ ਵੱਛੀਆਂ ਜ਼ਿਆਦਾ ਹਨਾ।
ਅੱਜ ਵੱਛੀਆਂ ਵਾਲਾ ਹੀ ਆ ਕੰਮ।
ਕਿੰਨਾ ਕੁ ਦੁੱਧ ਆ ਇਹਦੇ ਥੱਲੇ?
ਇਹਦੇ ਥੱਲੇ ਵੀ ਹੋਊਗਾ 12 ਕਿਲੋ, 10 ਹੀ ਮੰਨੋ।
5 ਫੈਟ ਵਾਲਾ ਕਿ 6 ਵਾਲਾ?
ਇਹ 5-6 ਵਾਲੀਆਂ ਹੀ ਆ ਸਾਰੀਆਂ, ਹੈ ਨਹੀਂ HF ਲਿਆਂਦੀ ਨਹੀਂ ਅਜੇ ਕੋਈ। ਉਹ ਇੱਕ ਲਿਆਂਦੀ ਸੀ ਵੱਡੀ, ਉਹ ਪਰਸੋਂ ਲੈ ਗਏ ਬੰਦੇ।
ਠੀਕ ਆ, ਤੋਰ ਕੇ।
ਉਹਦੇ ਨਾਲ ਫਿਰ ਵੱਟਾ ਛੱਟਾ ਕਰ ਗਏ।
ਠੀਕ ਆ, ਉਹ ਗਾਂਹ ਉਹ ਗਿਫਟ ਦੇ ਦੇਣਾ, ਚਲੋ।
ਉਹ ਫਿਰ ਆਪਾਂ ਗਿਫਟ ਦੇ ਦੇਣਾ ਆਪਾਂ। ਹਾਂ, ਚੰਗੀ ਹੈ ਚਵਾਈ ਚੂਈ ਵਹਿੜ ਦੀ।
ਹਾਂ, ਬੋਲਾ ਕਿੰਨਾ ਦੱਸਿਆ ਸੀਗਾ?
ਇਹਦੇ ਥੱਲੇ ਹੋਊ ਤਾਂ 11 12 ਬਾਈ। 10 ਹੀ ਮੰਨੋ।
10 ਹੀ ਮੰਨ ਕੇ ਆਵੇ।
ਹਾਂ।
ਠੀਕ ਆ, ਬਾਕੀ ਉਹ ਗੱਲ ਆ, 5-6 ਫੈਟ ਵਾਲਾ ਮੱਝਾਂ ਵਰਗਾ ਦੁੱਧ ਪੀਣਾ ਫੇਰ ਤਾਂ ਵੀਰੇ ਇਹੀ ਆ।
ਹਾਂ।
ਜੇ 10-11 ਕਿਲੋ ਬੌਲੀ ਵਾਲੀ ਮੱਝ ਲੈਣੀ ਹੈ ਤਾਂ 3 ਲੱਖ ਦੀ ਆਊ।
3 ਲੱਖ ਦੀ।
ਇਹ ਤਾਂ ਫਿਰ ਚਲੋ ਕਿਸੇ ਵੀਰ ਦਾ ਬਜਟ ਥੋੜਾ ਹੁੰਦਾ ਹਨਾ।
ਹਾਂਜੀ ਹਾਂਜੀ।
ਸੌ ਲੱਦ ਬਲੱਦ ਅਗਲੇ ਨੇ ਕਰਨੀ ਹੁੰਦੀ, ਚੱਲ ਅਗਲੇ ਦਾ ਮਸਲਾ ਹੱਲ ਹੋ ਜੂ।
ਆਏ ਹੁਣ ਕਈ ਬੰਦੇ ਲੈ ਕੇ ਜਾਂਦੇ ਡੈਰੀਆਂ ਵਾਲੇ, ਉਹ ਵਿੱਚ ਲੈ ਪਾਉਂਦੇ ਇਹਨਾਂ ਦਾ ਦੁੱਧ।
ਮੈਕਸ ਮਸਾਲਾ ਕਰਨਾ ਹੁੰਦਾ ਉਹਨਾਂ ਨੇ। ਤੇ ਇਹਦੀ ਜਾਇਜ਼ ਡਿਮਾਂਡ ਬਾਈ?
ਇਹ ਵੀਰੇ ਜਿਸ ਹਿਸਾਬ ਨਾਲ ਤਾਂ ਵੱਡੀ ਵਹਿੜ ਹੈ, ਜਿੰਨਾ ਮਰਜ਼ੀ ਮੁੱਲ ਕਰ ਲਾ। ਇਹ 50,000 ਦੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ?
ਕਰ ਦਾਂਗੇ, ਕੋਈ ਗੱਲ ਨਹੀਂ, ਸਾਰੀਆਂ ਚੋਂ ਕਰਾਂਗੇ ਯਾਰ ਜਿੰਨਾ ਹੋ ਸਕਿਆ।
ਠੀਕ ਆ।
ਬਾਹਲਾ ਨਹੀਂ ਆਪਾਂ ਮਾਰਜਨ ਰੱਖਣਾ ਵੀ, ਥੋੜਾ ਥੋੜਾ ਹੀ ਬਸ ਹੋਣਾ ਇਹਦੇ ਵਿੱਚੋਂ ਵੀ। ਤੇ ਪਰ ਵਹਿੜਾਂ ਚੰਗੀਆਂ।
ਠੀਕ ਆ। 5 ਨੰਬਰ ਬਾਈ।
ਇਹਦਾ ਵੀਰੇ ਵੱਛਾ ਗਿਆ ਮਰ। ਆਪਣੇ ਘਰੇ ਹੀ ਸੀਗੀ, ਆਪਣੇ ਦੁੱਧ ਤੇ ਲਾਈ ਆ। ਇਹ ਹੁਣ ਆਪਾਂ ਕਹਿਣ ਨੂੰ ਤਾਂ ਆਪਣਾ 15 ਦਿਨਾਂ ਦੀ ਕਹਦੇ, 20 ਦਿਨਾਂ ਦੀ ਕਹਦੇ, ਮਹੀਨੇ ਦੀ ਸੂਈ ਆ।
ਮਹੀਨੇ ਦੀ ਸੂਈ।
ਹਾਂ, ਐਵੇਂ ਝੂਠ ਨਹੀਂ ਮਾਰਨਾ। ਅਜੇ ਇਹਨੇ ਹੀਟ ਹੂਟ ਕੋਈ ਨਹੀਂ ਕੱਢੀ ਅਜੇ।
ਠੀਕ ਆ।
ਹਾਂ, ਐਵੇਂ ਝੂਠ ਤੂਫਾਨ ਮਾਰੀ ਜਾਈਏ। ਦੁੱਧ ਹੋਊ 9 ਤੋਂ 10 ਕਿਲੋ। ਵੱਛਾ ਗਿਆ ਮਰ।
ਠੀਕ ਆ।
ਬਾਬਾ ਪਹਾੜਾ ਪਾਉਂਦੇ ਤੇ ਨਿਆਣਾ ਪਾ ਕੇ ਚੋਲੇ।
ਠੀਕ ਆ।
ਬਸ।
ਕਿੰਨਾ ਦੁੱਧ ਆ? 10-11 ਕਿਲੋ?
9-10 ਕਿਲੋ ਆ, 9 ਕਿਲੋ ਹੀ ਮੰਨੇ ਯਾਰ।
9 ਕਿਲੋ ਮੰਨ ਕੇ
ਹਾਂ, ਜਦੋਂ ਮਰਜ਼ੀ ਵੀਰੇ, ਆਪਣਾ ਚਾਰ ਟਾਈਮ ਚੋਲੇ।
ਠੀਕ ਆ, ਤੋਰ ਕੇ ਦਿਖਾ ਦੀ। ਇਹ ਵੀ ਗੱਲ ਬਾਈ ਦੀ ਸਹੀ ਆ ਬਾਈ, ਕਹਿ ਦੇ ਬਈ 5 ਕੁ ਦਿਨ ਹੋਏ ਆ ਸੂਈ ਨੂੰ ਹਨਾ, ਬੱਚਾ ਮਰ ਗਿਆ।
ਨਹੀਂ, ਨਹੀਂ। ਉਹ ਆਪਣੇ ਕੋਲ ਵੀਡੀਓ ਬਣੀ ਪਈ ਆ। ਇਹੋ ਜਿਹੀ ਨਹੀਂ ਗੱਲ ਕੋਈ।
ਇੱਕ ਮਹੀਨੇ ਦੀ ਸੂਈ ਆ।
ਹਾਂ।
ਬੱਚਾ ਐਕਸਪਾਇਰੀ ਆ, ਡਾਕਟਰ ਸਾਹਿਬਾਨ ਚਾਹੇ ਲਿਆ ਕੇ ਆਪਦੀ ਤੁਸੀਂ ਚੈੱਕ ਕਰਾ ਸਕਦੇ ਹੋ, ਤਸੱਲੀ ਕਰਾ ਸਕਦੇ ਹੋ। 9 ਤੋਂ 10 ਕਿਲੋ ਨੈਟ ਬੌਲੀ ਤਿਆਰ ਆ। ਥਣਾਂ ਥੁਣਾ ਦੀ ਓਕੇ ਆ ਬਾਈ?
ਜਮਾ ਓਕੇ ਵੀਰੇ, ਕੋਈ ਭੂਰ ਛੱਟਾ ਨਹੀਂ।
ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ। ਬਾਕੀ ਥਣ ਤੁਸੀਂ ਦੇਖ ਵੀ ਸਕਦੇ ਹੋ, ਮੈਂ ਤੁਹਾਨੂੰ ਬਾਅਦ ਚ ਬੰਨ੍ਹ ਕੇ ਵੀ ਦਿਖਾ ਦਿੰਨਾ ਵੀਰੇ। ਆਪਦਾ 9 ਕਿਲੋ ਦੁੱਧ ਜਮੂਕ ਕੇ ਲੈ ਜਿਓ, ਪੂਰਾ ਘੱਟ ਹੀ ਦੱਸੀਦਾ ਕਿਉਂਕਿ ਕਿਸੇ ਵੀਰ ਦਾ ਗੇੜਾ ਨਾ ਵੱਜੇ ਹਨਾ ਬਾਈ।
ਉਹ ਕਈ ਵਾਰ ਪਤਾ ਕੀ ਗੱਲ ਆ, ਪਸ਼ੂ ਘੱਟ ਵੱਧ ਵੀ ਜਾਂਦਾ ਚੋਣ ਲੱਗਿਆ ਤਾਂ ਮੁੜ ਕੇ ਫਿਰ ਅਗਲਾ ਕਹਿੰਦਾ ਯਾਰ ਤੂੰ ਇੰਨਾ ਕਹਿੰਦਾ ਸੀ।
ਇਹਦੀ ਡਿਮਾਂਡ ਜੀ?
ਵੀਰੇ ਮੁੱਲ ਤਾਂ ਇਹਦਾ 35 ਕਰਾ ਲਾ, 30 ਕਰਾ ਲਾ, 28,000 ਦੀ ਦੇ ਦੇ।
ਠੀਕ ਆ, ਵੱਛੀਆਂ ਵਾਲੇ ਮੁੱਲ।
ਵੱਛੀਆਂ ਵਾਲਾ ਮੁੱਲ ਹੀ ਆ।
ਤੇ ਆਹ ਜਰਸੀ ਗਿਫਟ?
ਇਹ ਜਰਸੀ ਗਿਫਟ ਆ ਗਿਆ, ਇਹ ਵੱਡੀ ਵਹਿੜ ਲੈ ਗਏ ਬੰਦੇ ਆਪਾਂ ਤੋਂ। ਇਹ ਵਿੱਚ ਕੱਟ ਲਈ, ਇਹਦੇ ਮਗਰ ਵੀ ਵੱਛੀ ਆ।
ਇਹਦੇ ਮਗਰ ਵੀ ਵੱਛੀ ਆ।
ਹਾਂ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਵੀਰੇ ਆ ਪਤਾ ਨਹੀਂ ਆਉਣਾ, ਐਵੇਂ ਮੈਂ ਕਹਿੰਦਾ 2 ਮਹੀਨੇ ਹੋ ਗਏ, 2.5 ਹੋ ਗਏ, ਪਤਾ ਨਹੀਂ ਕਿੰਨੇ ਹੋ ਗਏ।
ਠੀਕ ਆ।
ਆ ਵੱਛੀ ਆ ਮਗਰ।
ਠੀਕ ਆ, ਕਿੰਨਾ ਦੁੱਧ ਆ?
ਦੁੱਧ ਇਹਦੇ ਥੱਲੇ ਹੋਊਗਾ, ਸੀ ਤਾਂ ਇਹਦਾ ਸੀਗਾ 5-6 ਕਿਲੋ। ਇਹਨੇ ਜੀ ਨਹੀਂ ਲਾਇਆ। 3-4 ਕਿਲੋ ਦੁੱਧ ਰਹਿ ਗਿਆ।
ਅੱਛਾ।
ਪਰਸੋਂ ਆਈ ਹੈ।
ਇੰਨਾ ਘਟਾ ਗਈ।
ਹਾਂ, ਉੱਥੇ ਉਹਨਾਂ ਨੇ ਮੈਂ ਚੋਇਆ ਸੀ, 6 ਕਿਲੋ ਹੀ ਸੀਗਾ। ਤੇ ਇਹ ਹੁਣ ਸਮਝ ਲੈ ਵੀ ਜੀ ਜਿਹਾ ਨਹੀਂ ਲਾਇਆ, ਉਹਨਾਂ ਦੇ ਖੁੱਲੇ ਖੱਲੇ ਫਿਰਦੇ ਸੀ।
ਉੱਪਰ ਆ ਜਾ ਕਰ।
ਹਾਂ, ਪਰ ਆਪਾਂ ਦੇ ਵੀ ਉਸ ਭਾਅ ਨਾਲ ਹੀ ਦੇਣੀ ਆ।
ਪਹਿਲਾਂ ਹੀ ਦੱਸ ਦੀ ਭਾਅ ਇਹਦਾ।
ਵੀਰੇ ਮੁੱਲ ਭਣਾ ਇਹਦਾ ਕਰਾ ਲਾ, 25 ਕਰਾ ਲਾ, 20 ਕਰਾ ਲਾ, 17,000 ਦੀ ਦੇ ਦੇਣੀ ਆ। ਇੱਕ ਨਹੀਂ, ਦੋ ਦੇ ਦੇਣੀ ਆ।
ਨਾਲ ਵੱਛੀ। ਨਾਲ ਵੱਛੀ।
ਨਾਲ ਵੱਛੀ ਤੇ ਨਾਲੇ ਦੁੱਧ ਦੇ ਨਾਲੇ ਜਿਹੜੀਆਂ ਪਿਓਰ ਜਰਸੀ ਆ, ਐ ਨਹੀਂ ਵੀ ਕੋਈ ਦੋਗਲੀ ਜੀ ਜਰਸੀ ਹੋਊਗੀ, ਦੇਖ ਪੂਰਾ ਟੋਆ।
17,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਦੁੱਧ 3-4 ਕਿਲੋ ਹੀ ਆ, ਬੱਚਾ ਮਗਰ ਵੱਛੀ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਸੋਹਣਾ ਕੱਟ ਵਾਲਾ ਹਵਾਨਾ, ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਵੀਰੇ, ਦੇਖ ਸਕਦੇ ਹੋ ਤੁਸੀਂ।
ਵੱਛੀ ਤਾਂ ਹੀ ਮਿਲਦੀ ਆ ਉਵੇਂ। ਬਾਕੀ ਬਰੀਡ ਵੀ ਚੰਗੀ ਆ, ਐ ਨਹੀਂ ਕੋਈ ਇੰਨੇ ਤਾਂ ਵੱਛੀ ਵੀ ਨਹੀਂ ਦਿੰਦਾ ਕੋਈ ਯਾਰ, ਨਾਲੇ 3-4 ਕਿਲੋ ਦੁੱਧ ਵੀ ਆ। ਦੁੱਧ ਤਾਂ 5-6 ਕਿਲੋ ਕਰ ਜਾਣਾ, ਇਹ ਜੀ ਨਹੀਂ ਲਾਇਆ ਇਹਨੇ।
ਸਹੀ ਗੱਲ। ਇਹ ਤਾਂ ਗੱਲ ਹੈਗੀ ਆ। ਬਾਕੀ ਸੋਹਣਾ ਕੱਟ ਵਾਲਾ ਹਨਾ ਹਵਾਨਾ, ਚੰਗੀ ਚੀਜ਼ ਆ,
ਹਾਂ, ਮਾੜੀ ਨੀ ਗੀ ਵੱਛੀ ਇਹ। ਇਹ ਵੱਛੀਆਂ ਵੀ ਮੈਂ 35-35 ਹਜ਼ਾਰ, 30-30 ਹਜ਼ਾਰ ਦੀਆਂ ਵਾ।
17,000 ਚ ਆਉਂਦਾ ਵੀ ਕੀ ਆ ਬਾਈ।
ਹਾਂ, ਇੰਨੇ ਤਾਂ ਆਉਣਾ ਵੀ ਕੁਛ ਨਹੀਂ ਬਾਈ। ਨਾਲੇ ਤਾਂ ਇਹਨੇ ਘੱਟੋ ਘੱਟ ਜਿਵੇਂ ਹੁਣ ਤਾਂ ਜੀ ਲਾ ਲਿਆ, 7-8 ਕਿਲੋ ਦੁੱਧ ਤਾਂ ਕਿਤੇ ਜਾਂਦਾ ਨਹੀਂ। ਨਾ ਵੀ ਦਊਗੀ, 6 ਕਿਲੋ ਤਾਂ ਕਿਤੇ ਗਿਆ ਹੀ ਨਹੀਂ, 6 ਕਿਲੋ ਤਾਂ ਮੈਂ ਚੋ ਕੇ ਲਿਆ। ਐਵੇਂ ਆਪਾਂ ਝੂਠ ਨਹੀਂ ਮਾਰਦੇ, ਜਿੰਨਾ ਹੈਗਾ ਹੁਣ ਆਪਾਂ ਉਨਾ ਹੀ ਕਵਾਂਗੇ।
ਠੀਕ ਆ।
ਹਾਂ,
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।